ਬਾਪੂ ਜਰਨੈਲ ਸਿੰਘ ਜੀ ਮਲੋਟ ਸ਼ਹਿਰ ਤੋਂ ਲੈ ਕੇ ਆਏ ਸੀ। ਬਾਪੂ ਨੇ ਆਪਦਾ ਘਰ ਆ ਜਿਹੜਾ ਉਹ ਵੀ ਗੁਰਦੁਆਰਾ ਸਾਹਿਬ ਨੂੰ ਦਾਨ ਕਰਤਾ। ਭੈਣ ਭਰਾਵਾਂ ਨੇ ਕਿਸੇ ਨੇ ਸਾਥ ਨਹੀਂ ਦਿੱਤਾ ਬਾਪੂ। ਪਰ ਹੁਣ ਸਾਡਾ ਬਾਪੂ ਜਰਨੈਲ ਸਿੰਘ ਸਾਡਾ ਪਿਓ ਆ, ਸਾਡਾ ਬਾਪੂ ਆ, ਵਧੀਆ ਤੰਦਰੁਸਤ ਆ। ਤੁਰਦਾ ਨਹੀਂ ਸੀ ਜਦੋਂ ਲੈ ਕੇ ਆਏ ਸੀ। ਤੁਸੀਂ ਤਸਵੀਰਾਂ ਦੇਖੋ ਕਿਹੜੀ ਹਾਲਤ ਸੀ ਬਾਪੂ।
ਵੀਰ ਜੀ, ਇਹ ਬਾਪੂ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਮਤਲਬ ਰਾਤ ਗੁਜ਼ਾਰਦਾ ਹੈ। ਤੁਸੀਂ ਦੇਖ ਸਕਦੇ ਹੋ ਵੀ ਕੀ ਹਾਲਾਤ ਹੈ ਬਾਪੂ ਦੇ।
ਆ ਬਾਈ ਜੀ, ਬਾਬਾ ਜੀ ਪੁਲ ਥੱਲੇ ਬੈਠੇ ਆ, ਇਹਨਾਂ ਦਾ ਕੋਈ ਵਾਲੀ ਵਾਰਸ ਹੈ ਨਹੀਂਗਾ।
ਇਹ ਸਿੰਘ ਬਾਪੂ ਜੀ ਨੇ ਆ ਦੇਖੋ ਲੈਟਰਿਨ ਬਾਥਰੂਮ ਇੱਥੇ ਹੀ ਕਰ ਰਹੇ ਨੇ।
ਹਾਂਜੀ, ਬਾਥਰੂਮ ਇੱਕ ਹੁੰਦਾ ਜੀ।
ਉਹ ਟਾਇਲਟ ਪਈ ਹੈ ਬਾਪੂ ਜੀ, ਉੱਤੇ ਮਿੱਟੀ ਪਾਈ ਹੋਈ ਆ, ਆ ਪਿਸ਼ਾਬ ਪਿਆ ਬਾਪੂ ਜੀ ਦਾ। ਗੁਰੂ ਦਾ ਸਿੱਖ ਆ ਨਿਹੰਗ ਸਿੰਘ।
ਹਾਂਜੀ।
waheguru ਜੀ ਕੀ ਫਤਿਹ ਜੀ। ਬਾਪੂ ਜਰਨੈਲ ਸਿੰਘ ਜੀ ਮਲੋਟ ਸ਼ਹਿਰ ਤੋਂ ਲੈ ਕੇ ਆਏ ਸੀ। ਬਾਪੂ ਨੇ ਆਪਦਾ ਘਰ ਆ ਜਿਹੜਾ ਉਹ ਵੀ ਗੁਰਦੁਆਰਾ ਸਾਹਿਬ ਨੂੰ ਦਾਨ ਕਰਤਾ। ਬਾਪੂ ਜੀ ਨੇ ਸਾਰੀ ਉਮਰ ਗੁਰਸਿੱਖੀ ਜੀਵਨ ਬਤੀਤ ਕੀਤਾ। ਭੈਣ ਭਰਾਵਾਂ ਨੇ ਕਿਸੇ ਨੇ ਸਾਥ ਨਹੀਂ ਦਿੱਤਾ ਬਾਪੂ ਦਾ। ਜਦੋਂ ਬਾਪੂ ਘਰੇ ਵਾਪਸ ਗਏ ਨਾ, 20-25 ਸਾਲ ਗੁਰੂ ਘਰਾਂ 'ਚ ਸੇਵਾ ਕਰਾਉਂਦੇ ਰਹੇ, ਤਾਂ ਘਰਦਿਆਂ ਨੇ ਅੰਦਰ ਵੜਨ ਤੋਂ ਵੀ ਇਨਕਾਰ ਕਰਤਾ। ਫਿਰ ਬਾਪੂ ਨੇ ਆਪਦੀ ਜਗ੍ਹਾ ਵੇਚ ਕੇ ਗੁਰਦੁਆਰਾ ਸਾਹਿਬ ਨੂੰ ਦੇਤੀ, ਮੰਨ ਲਓ ਜਗ੍ਹਾ ਗੁਰਦੁਆਰਾ ਸਾਹਿਬ ਦੇ ਨਾਂ ਲਵਾਤੀ ਵੀ ਤੁਸੀਂ ਮੈਨੂੰ ਘਰੇ ਨਹੀਂ ਵਾੜਦੇ। ਤੇ ਬਾਪੂ ਜਰਨੈਲ ਸਿੰਘ ਗੁਰ ਦਾ ਸਿੱਖ ਆ ਤੇ ਇਹਦਾ ਜਿਹੜਾ ਪਰਿਵਾਰ ਆ ਉਹਨਾਂ ਨੇ ਗੁਰਸਿੱਖੀ ਜੀਵਨ ਛੱਡਤਾ, ਉਹ ਕਿਸੇ ਹੋਰ ਦੇ ਲੜ ਲੱਗ ਗਏ ਜਾ ਕੇ। ਤੇ ਇਹ ਗੁਰੂ ਦਾ ਸਿੰਘ ਸੀਗਾ, ਇਹ ਫਿਰ ਅੜਦਾ ਸੀ ਉਹਨਾਂ ਦੇ ਨਾਲ ਤੇ ਉਹ ਮੁਨਕਰ ਹੋ ਗਏ। ਜਿਹੜੇ ਗੁਰੂ ਤੋਂ ਮੁਨਕਰ ਹੋ ਗਏ ਉਹਨੇ ਆਪਣੇ ਚਾਚੇ ਤਾਏ ਦਾ ਕੀ ਖੜਨਾ ਸੀ, ਨਾਲ ਸਾਥ ਦੇਣਾ ਸੀ। ਪਰ ਹੁਣ ਸਾਡਾ ਬਾਪੂ ਜਰਨੈਲ ਸਿੰਘ ਸਾਡਾ ਪਿਓ ਆ, ਸਾਡਾ ਬਾਪੂ ਆ, ਵਧੀਆ ਤੰਦਰੁਸਤ ਆ। ਤੁਰਦਾ ਨਹੀਂ ਸੀ ਜਦੋਂ ਲੈ ਕੇ ਆਏ ਸੀ। ਤੁਸੀਂ ਤਸਵੀਰਾਂ ਦੇਖੋ ਕਿਹੜੀ ਹਾਲਤ ਸੀ ਬਾਪੂ। ਸਿੰਘ ਬਾਪੂ ਜੀ ਨੇ ਆ ਦੇਖੋ ਲੈਟਰਿਨ ਬਾਥਰੂਮ ਇੱਥੇ ਹੀ ਕਰ ਰਹੇ ਨੇ।
ਹਾਂਜੀ, ਬਾਥਰੂਮ ਇੱਕ ਹੁੰਦਾ ਜੀ।
ਉਹ ਟਾਇਲਟ ਪਈ ਹੈ ਬਾਪੂ ਜੀ ਦੇ ਉੱਤੇ ਮਿੱਟੀ ਪਾਈ ਹੋਈ ਆ, ਆ ਪਿਸ਼ਾਬ ਪਿਆ ਬਾਪੂ ਜੀ ਦਾ। ਗੁਰੂ ਦਾ ਸਿੱਖ ਆ ਨਿਹੰਗ ਸਿੰਘ।
ਹਾਂਜੀ।
ਸਾਰੀ ਉਮਰ ਬਾਪੂ ਜੀ ਨੇ ਬਾਣੇ ਤੇ ਬਾਣੀ ਨਾਲ ਜੁੜ ਕੇ ਕੱਢੀ, ਪਰ ਅੱਜ ਬੁਢਾਪਾ ਵਾ ਜਿਹੜਾ ਆਪਣਾ ਉਹ ਇੱਥੇ ਪੁਲ ਥੱਲੇ ਕੱਢ ਰਿਹਾ ਬਾਪੂ।
ਪੁਲ ਦੇ ਥੱਲੇ ਪਿਆ ਸੀ, ਲੈਟਰਿਨ ਬਾਥਰੂਮ ਵਿੱਚ ਹੀ ਹੁੰਦੀ ਸੀ। ਨੀਲਾ ਚੋਲਾ ਪਾਇਆ, ਨਿਹੰਗ ਸਿੰਘਾਂ ਦੇ ਬਾਣੇ 'ਚ ਸੀ ਬਾਪੂ। ਪਰ ਅੱਜ ਮੇਰਾ ਬਾਪੂ ਦੁਬਾਰਾ ਫੇਰ ਬਾਣੇ 'ਚ ਆ ਗਿਆ। ਬਾਪੂ ਬਾਣੀ ਨਾਲ ਤੇ ਬਾਣੇ ਨਾਲ ਜੁੜਿਆ। ਬਸ ਮਹਾਰਾਜ ਕਿਰਪਾ ਕਰਨ, ਤੰਦਰੁਸਤੀ ਬਖਸ਼ਣ ਸੱਚੇ ਪਾਤਸ਼ਾਹ ਬਾਪੂ ਜੀ ਨੂੰ, ਬਾਪੂ ਸਰਦਾਰ ਜਰਨੈਲ ਸਿੰਘ ਨੂੰ। ਪਿੰਡ ਦਾ ਕੀ ਨਾਂ? ਪਿੰਡ ਦਾ ਕੀ ਨਾਂ? ਪਿੰਡ
ਮੈਂ ਆਪਣਾ ਜਾਂਦਾ ਵਾ।
ਹੈ?
ਜਾਂਦਾ ਵਾ ਮਲੋਟ।
ਜੰਡ ਵਾਲਾ, ਹਾਂ, ਮਲੋਟ ਦੇ ਕੋਲੇ ਜੰਡ ਵਾਲਾ ਪਿੰਡ ਆ ਬਾਪੂ।
ਤੂੰ ਜਾ ਕੇ ਤਾਂ ਆਇਆ?
ਹਾਂ, ਮੈਂ ਜਾ ਕੇ ਆਇਆ।
ਪਰ ਤੇਰੇ ਹਜ਼ਾਰੀ ਪਿੰਡ ਦਾ ਚੇਤਾ ਨਹੀਂ ਰਹਿੰਦਾ।
ਮੈਂ ਭੁੱਲ ਜਾਂਦਾ ਬਾਪੂ। ਆ ਜਾਓ, ਆ ਜਾਓ। waheguru ਜੀ ਕਾ ਖਾਲਸਾ, waheguru.